ਤੇ ਨਾਲ ਹੀ ਇੱਥੇ ਨਾਮਦੇਵ ਕਲੋਨੀ ਆ, ਉੱਥੇ ਬੱਚਾ ਕਿਤੇ ਘਰ ਦੇ ਬਾਹਰ ਖੇਡਦਾ ਸੀ ਤੇ ਖੇਡਦਾ ਖੇਡਦਾ ਇਹ ਕਿਤੇ ਜਗੀਰਪੁਰ ਪਿੰਡ ਵਾਲੇ ਪਾਸੇ ਨੂੰ ਇਹ ਚਲਾ ਗਿਆ। ਜਿਹੜਾ ਪਰਸਨ ਇਹਨੂੰ ਲੈ ਕੇ ਜਾ ਰਿਹਾ ਸੀ, ਉਹ ਕਿਵੇਂ ਲੈ ਕੇ ਜਾ ਰਿਹਾ ਸੀ, ਇਹ ਵੱਖਰੇ ਤੌਰ ਤੇ ਤਫਤੀਸ਼ ਕਰ ਰਹੇ
ਸਰ, ਬੱਚੇ ਦਾ ਨਾਮ ਕੀ ਹੈਗਾ ਸਰ?
ਰਮੀਨ, ਨਿਵਾਨ, ਨਿਵਾਨ। ਇਹ ਬੱਚਾ ਮਿਲ ਗਿਆ, ਚਲੋ ਮਿਹਨਤ ਕੀਤੀ ਆ, ਬੱਚਾ ਮਿਲ ਗਿਆ। ਜੇ ਬੱਚਾ ਨਾ ਮਿਲਦਾ ਤੇ ਪਰਿਵਾਰ ਵਾਸਤੇ ਕਿੰਨੀ ਮੁਸ਼ਕਲ ਹੋਣੀ ਸੀ।
ਤੇ ਕੱਲ ਜਗੀਰਪੁਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੈਮਰੇ ਦੀਆਂ ਰਿਕਾਰਡਿੰਗਾਂ ਕਢਾ ਕਢਾ ਕੇ ਦੇਖਿਆ ਗਿਆ ਕਿ ਬੱਚਾ ਕਿੱਧਰ ਨੂੰ ਜਾ ਰਿਹਾ।
ਉੱਥੇ ਕੋਈ ਐਕਟਿਵਾ ਤੇ ਬੰਦਾ ਜਾ ਰਿਹਾ, ਉਹਦੇ ਅੱਗੇ ਬੱਚੇ ਨੂੰ ਖੜਾਇਆ, ਆਪਣੇ ਅੱਗੇ ਖੜਾਇਆ। ਹੁਣ ਇਹ ਨਹੀਂ ਪਤਾ ਵੀ ਉਹ ਇਹਨੂੰ ਕਿਤੇ ਸੁਰੱਖਿਅਤ ਲੈ ਕੇ ਜਾ ਰਿਹਾ ਸੀ ਜਾਂ ਕੋਈ ਮਾੜੀ ਨੀਤ ਨਾਲ ਇਹਨੂੰ ਕਿਤੇ ਲੈ ਕੇ ਜਾ ਰਿਹਾ ਸੀ। ਤੇ ਅਸੀਂ ਇੱਥੋਂ ਕੈਮਰੇ ਚੈੱਕ ਕੀਤੇ, ਕਾਫੀ 20 25 ਕੈਮਰੇ ਚੈੱਕ ਕੀਤੇ। ਐਸਐਚਓ ਮਿਹਰਬਾਨ ਨੇ ਵੀ ਕਾਫੀ ਇਹਦੇ ਵਿੱਚ ਹੈਫਰਟਸ ਕੀਤੇ ਤੇ ਮਤਲਬ ਜਦੋਂ ਇਹ ਦੇਖਿਆ ਵੀ ਪੁਲਿਸ ਜ਼ਿਆਦਾ ਚੁਕੰਨੀ ਹੋ ਗਈ ਆ, ਤੇ ਉਹ ਬੰਦਾ ਇਹਨੂੰ ਤਾਜਪੁਰ ਰੋਡ ਤੇ ਲਾਹ ਕੇ ਚਲਾ ਗਿਆ। 20 ਕੈਮਰੇ, 20 20 22 ਦੇ ਕਰੀਬ।
ਦੀ ਫੈਮਿਲੀ ਆ, ਉਹਨਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਨੂੰ ਘਰ ਦੇ ਅੰਦਰ ਹੀ ਰੱਖਣ, ਤਾਂ ਜੋ ਇਹ ਜੋ ਜਿਹੜੀ ਇਸ ਵਾਰੀ ਪ੍ਰੋਬਲਮ ਆਈ ਹੈ, ਇਹ ਅੱਗੇ ਤੋਂ ਨਾ ਆਵੇ।
ਤੇ ਕਈ ਕੈਮਰਿਆਂ ਦੇ ਵਿੱਚ ਇੱਕ ਐਕਟਿਵਾ ਤੇ ਇੱਕ ਪਰਸਨ ਆ, ਉਹ ਇਹਨੂੰ ਅੱਗੇ ਖੜਾ ਕੀਤਾ ਤੇ ਉਹ ਲੈ ਕੇ ਜਾ ਰਿਹਾ ਚੁੰਡੀ ਵੱਲ।
ਇਹ ਬਹੁਤ ਹੀ ਵਧੀਆ ਕਾਰਗੁਜ਼ਾਰੀ ਆ ਪ੍ਰਸ਼ਾਸਨ ਦੀ ਕਿ 24 ਘੰਟਿਆਂ ਦੇ ਵਿੱਚ ਹੀ ਇਹ ਬੱਚੇ ਨੂੰ ਬਰਾਮਦ ਕਰਕੇ ਬੱਚੇ ਦੇ ਮਾਪਿਓ ਦੇ ਹਵਾਲੇ ਕੀਤਾ ਹੈ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ। ਇਸ ਤੋਂ ਇਲਾਵਾ ਜਗੀਰਪੁਰ ਦੇ
ਹੁਣ ਬੱਚਾ ਮਿਲ ਗਿਆ?
जी, बच्चा मिल गया।
ਕਦੋਂ ਮਿਲਦਾ ਹੈ?
ये कल शाम 8 बजे। जी, और पुलिस चौकी से फ़ोन आया था कि वो बच्चा मिल गया है, आ जाओ थाने पे। तो हम लोग आए तो वो बच्चा यहाँ पे आ गया। जी, पुलिस का भी बहुत बहुत धन्यवाद है और उन्होंने मेहनत भी की है, हमारा सहयोग दिया और ते मीडिया का भी बहुत बहुत शुक्रगुजार हैं कि उन्होंने भी काफ़ी साथ दिया, सपोर्ट किया हमें।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ ਦੱਸਦੇ Ludhiana ਦੇ ਟਿੱਬਾ ਥਾਣੇ ਦੇ ਵਿੱਚ ਮੌਜੂਦ ਹਾਂ, ਜਿੱਥੇ ਦੀ ਜੇਕਰ ਗੱਲ ਕਰੀਏ ਤਾਂ ਨਾਮਦੇਵ ਕਲੋਨੀ ਦੇ ਵਿੱਚ 23 ਤਰੀਕ ਸ਼ਾਮ 6 ਵਜੇ ਨੂੰ ਇੱਕ ਬੱਚਾ ਜਿਹੜਾ ਮਿਸ ਹੁੰਦਾ ਹੈ ਤੇ ਉਸ ਤੋਂ ਬਾਅਦ ਲਗਾਤਾਰ ਪਰਿਵਾਰ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ, ਨਾਲ ਨਾਮਦੇਵ ਕਲੋਨੀ ਦੇ ਜਿਹੜੇ ਮੌਜੂਦਾ ਸਰਪੰਚ ਨੇ ਉਹਨਾਂ ਵੱਲੋਂ ਜਿਹੜੀ ਹੈ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਕੰਪਲੇਂਟ ਜਿਹੜੀ ਹੈ ਟਿੱਬਾ ਥਾਣੇ ਦੇ ਵਿੱਚ ਦਿੱਤੀ ਜਾਂਦੀ ਹੈ ਤੇ ਕਈ ਥਾਣਿਆਂ ਦੀ ਪੁਲਿਸ ਜਿਹੜੀ ਹੈ ਲਗਾਤਾਰ ਭਾਲ ਕਰ ਰਹੀ ਸੀਗੀ। 24 ਘੰਟੇ ਦੇ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਬੱਚਾ ਜਿਹੜਾ ਮਿਲ ਜਾਂਦਾ। ਦੱਸ ਦਈਏ ਬੱਚੇ ਦੀ ਉਮਰ ਜਿਹੜੀ ਹੈ ਤਕਰੀਬਨ 3.5 ਸਾਲ ਉਮਰ ਦੀ ਜਿਹੜੀ ਹੈ ਦੱਸੀ ਜਾ ਰਹੀ ਹੈ। ਉਹਦਾ ਨਾਮ ਜਿਹੜਾ ਵਾ ਨਿਵਾਨ ਯਾਦਵ ਕਰਕੇ ਨਾਮ ਸੀਗਾ ਬੱਚੇ ਦਾ। ਸੋ ਗੱਲਬਾਤ ਕਰ ਲੈਣੇ ਆ, ਪੁਲਿਸ ਬੜੇ ਕਾਬਲੇ ਤਾਰੀਫ Ludhiana ਪੁਲਿਸ, ਜਾਣਕਾਰੀ ਲਵਾਂਗੇ। ਆਖਿਰਕਾਰ ਕਾਫੀ ਮਿਹਨਤ ਕੀਤੀ। ਸਰ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਪਰਿਵਾਰ ਹੈ ਤੇ ਦੂਜੇ ਪਾਸੇ ਪੁਲਿਸ ਖੜੀ ਹੈ, ਨਾਲ ਸਰਪੰਚ ਖੜੇ ਨੇ ਮੌਜੂਦਾ। ਸੋ ਉਸ ਤੋਂ ਬਾਅਦ ਲਗਾਤਾਰ ਮਿਹਨਤ ਕੀਤੀ ਗਈ। 23 ਤਰੀਕ ਸ਼ਾਮ 6 ਵਜੇ ਦਾ ਜਿਹੜਾ ਮਾਮਲਾ ਸੀਗਾ, ਮਿਸ ਹੁੰਦਾ ਬੱਚਾ, ਉਸ ਤੋਂ ਬਾਅਦ ਪਰਿਵਾਰ ਦੇ ਅੱਖਾਂ ਦੇ ਵਿੱਚ ਸਿਰਫ ਹੰਝੂ ਨਜ਼ਰ ਆ ਰਹੇ ਸੀਗੇ।
ਇਹ ਨਾ ਸਾਡੇ ਨਾਲ ਹੀ ਇੱਥੇ ਨਾਮਦੇਵ ਕਲੋਨੀ ਆ, ਉੱਥੇ ਬੱਚਾ ਕਿਤੇ ਘਰ ਦੇ ਬਾਹਰ ਖੇਡਦਾ ਸੀ ਤੇ ਖੇਡਦਾ ਖੇਡਦਾ ਇਹ ਕਿਤੇ ਜਗੀਰਪੁਰ ਪਿੰਡ ਵਾਲੇ ਪਾਸੇ ਨੂੰ ਇਹ ਚਲਾ ਗਿਆ।
ਉੱਥੇ ਕੋਈ ਐਕਟਿਵਾ ਤੇ ਬੰਦਾ ਜਾ ਰਿਹਾ, ਉਹਦੇ ਅੱਗੇ ਬੱਚੇ ਨੂੰ ਖੜਾਇਆ, ਆਪਣੇ ਅੱਗੇ ਖੜਾਇਆ। ਹੁਣ ਇਹ ਨਹੀਂ ਪਤਾ ਵੀ ਉਹ ਇਹਨੂੰ ਕਿਤੇ ਸੁਰੱਖਿਅਤ ਲੈ ਕੇ ਜਾ ਰਿਹਾ ਸੀ ਜਾਂ ਕੋਈ ਮਾੜੀ ਨੀਤ ਨਾਲ ਇਹਨੂੰ ਕਿਤੇ ਲੈ ਕੇ ਜਾ ਰਿਹਾ ਸੀ। ਤੇ ਅਸੀਂ ਇੱਥੋਂ ਕੈਮਰੇ ਚੈੱਕ ਕੀਤੇ, ਕਾਫੀ 20-25 ਕੈਮਰੇ ਚੈੱਕ ਕੀਤੇ। ਐਸਐਚਓ ਮਿਹਰਬਾਨ ਨੇ ਵੀ ਕਾਫੀ ਇਹਦੇ ਵਿੱਚ ਐਫਰਟਸ ਕੀਤੇ ਤੇ ਮਤਲਬ ਜਦੋਂ ਇਹ ਦੇਖਿਆ ਵੀ ਪੁਲਿਸ ਜ਼ਿਆਦਾ ਚੁਕੰਨੀ ਹੋ ਗਈ ਆ ਤੇ ਉਹ ਬੰਦਾ ਇਹਨੂੰ ਤਾਜਪੁਰ ਰੋਡ ਤੇ ਲਾਹ ਕੇ ਚਲਾ ਗਿਆ। ਇਹ ਕਨਫਰਮ ਕਰ ਰਹੇ ਆ ਵੀ ਉਹ ਬੰਦਾ ਇਹਨੂੰ ਸੁਰੱਖਿਅਤ ਕਿਤੇ ਲੈ ਕੇ ਜਾ ਰਿਹਾ ਸੀ ਜਾਂ ਕੋਈ ਮਾੜੀ ਨੀਤ ਨਾਲ, ਇਹਦੇ ਬਾਰੇ ਵੱਖਰੀ ਤਫਤੀਸ਼ ਕਰ ਰਹੇ ਆ।
ਇਹ ਬਿਲਕੁਲ ਸਰ, ਜੇਕਰ ਇਹ ਬੱਚਾ ਜਿਹੜਾ 6 ਵਜੇ ਘਰੋਂ ਨਿਕਲਦਾ ਹੈ ਨਾਮਦੇਵ ਕਲੋਨੀ ਤੋਂ, ਉਸ ਤੋਂ ਬਾਅਦ ਇਹ ਕਿੱਧਰਲੇ ਪਾਸੇ ਨੂੰ ਜਾਂਦਾ ਹੈ ਤੇ ਕੈਮਰੇ ਜ਼ਿਆਦਾਤਰ ਕਿੱਧਰਲੇ ਪਾਸੇ ਚੈੱਕ ਕੀਤੇ ਗਏ ਹੈ?
ਇਹ ਜਗੀਰਪੁਰ ਪਿੰਡ ਵਾਲੇ ਪਾਸੇ ਨੂੰ ਜਾਂਦਾ ਇਹ, ਤੇ ਜਗੀਰਪੁਰ ਪਿੰਡ ਤੋਂ ਲੈ ਕੇ ਮਿਹਰਬਾਨ ਚੁੰਗੀ ਤੱਕ ਕੈਮਰੇ ਚੈੱਕ ਕੀਤੇ।
ਜੀ, ਤਕਰੀਬਨ ਕਿੰਨੇ ਕੁ ਕੈਮਰੇ ਖੰਗਾਲੇ ਗਏ ਜਿਹਦੇ ਵਿੱਚ ਇਹਦੀ ਫੋਟੋ ਆਈ ਹੈ, ਵੀਡੀਓ ਆਈ ਹੈ?
20 ਕੈਮਰੇ, 20, 22 ਦੇ ਕਰੀਬ।
20 ਕੈਮਰੇ ਖੰਗਾਲੇ ਗਏ।
ਹਾਂ।
ਸਰ, ਇਹ ਬੱਚਾ ਕੋਈ ਬਿਠਾ ਕੇ ਲੈ ਕੇ ਜਾਂਦਾ ਅੱਗੇ ਜਾਂ ਇਹ ਖੁਦ ਆਪਣੇ ਵੱਲੋਂ ਹੀ ਤੁਰਦੇ ਆਏ ਹੋਏ, ਜਿੱਦਾਂ ਸੀਸੀਟੀਵੀ ਇੱਕ ਆਈ ਸੀਗੀ ਕਿ ਤੁਰਦੇ ਹੋਏ ਜਾ ਰਿਹਾ ਸੀਗਾ, ਉਸੇ ਤਰੀਕੇ ਮਤਲਬ ਅੱਗੇ ਜਾਂਦਾ ਜਾਂ ਕੋਈ ਬਿਠਾਉਂਦਾ ਇਹਨੂੰ ਆਪਣੀ ਵਹੀਕਲ ਦੇ ਉੱਤੇ?
ਨਹੀਂ, ਇਹ ਤੁਰਿਆ ਵੀ ਜਾਂਦਾ, ਕਈ ਕੈਮਰਿਆਂ ਦੇ ਵਿੱਚ ਤੁਰਿਆ ਜਾਂਦਾ ਆਉਂਦਾ ਤੇ ਕਈ ਕੈਮਰਿਆਂ ਦੇ ਵਿੱਚ ਇੱਕ ਐਕਟਿਵਾ ਤੇ ਇੱਕ ਪਰਸਨ ਆ, ਉਹ ਇਹਨੂੰ ਅੱਗੇ ਖੜਾ ਕੀਤਾ ਤੇ ਉਹ ਲੈ ਕੇ ਜਾ ਰਿਹਾ ਚੁੰਗੀ ਵੱਲ ਨੂੰ।
ਸਰ, ਤਕਰੀਬਨ ਕਿੰਨੇ ਘੰਟਿਆਂ ਦੇ ਬਾਅਦ ਇਹ ਜਿਹੜਾ ਬੱਚਾ ਵਾ ਇਹ ਮਿਲਦਾ ਵਾ ਤੇ ਕਿੱਦਾਂ ਸੂਚਨਾ ਆਂਦੀ ਕਿ ਬੱਚਾ ਮਿਲ ਜਾਂਦਾ ਹੈ, ਕਿਹਦੇ ਹੱਥ ਸਭ ਤੋਂ ਪਹਿਲਾਂ ਲੱਗਦਾ ਹੈ?
ਇਹ 24 ਘੰਟੇ ਦੇ ਵਿੱਚ ਵਿੱਚ ਇਹ ਬਰਾਮਦ ਕਰ ਲਿਆ ਬੱਚਾ, 24 ਘੰਟੇ ਦੇ ਵਿੱਚ ਵਿੱਚ।
24 ਘੰਟੇ। ਸਰ, ਕਿੱਥੋਂ ਇਹ ਮਿਲਦਾ ਹੈ, ਕਿਹਦੇ ਹੱਥ ਚੜਦਾ ਸਭ ਤੋਂ ਪਹਿਲਾਂ, ਕਿਹਨੂੰ ਕੌਣ ਮਿਲਦਾ ਇਹਨੂੰ ਜਾ ਕੇ?
ਇਹ ਤਾਜਪੁਰ ਰੋਡ ਤੇ ਕੋਈ ਲੇਡੀਜ਼ ਆ, ਉਹ ਕਹਿੰਦੀ ਵੀ ਮੈਨੂੰ ਇੱਥੇ ਰੋਡ ਦੇ ਉੱਤੇ ਮਿਲਿਆ ਬੱਚਾ, ਉਹਦੇ ਕੋਲੋਂ ਫਿਰ ਲਿਆਂਦਾ ਸੀ ਤਾਜਪੁਰ ਰੋਡ ਤੇ।
ਸਰ, ਉਹਦਾ ਕੋਈ ਨਾਮ ਵਗੈਰਾ, ਲੇਡੀਜ਼ ਉਹ ਕਿਉਂ ਮਤਲਬ ਲੈ ਕੇ ਗਈ ਸੀ, ਉਹਦੇ ਕੋਲ ਸੀਗਾ ਬੱਚਾ ਜਾਂ ਉਹਦੇ ਕੋਲ ਆ ਗਿਆ ਸੀਗਾ ਬੱਚਾ? ਸਰ,
ਉਹ ਕਰ ਰਹੇ ਆ, ਉਹ ਵੈਰੀਫਾਈ ਕਰ ਰਹੇ ਆ ਵੀ ਉਹਦੇ ਕੋਲ ਬੱਚਾ ਕਿਵੇਂ ਆਇਆ ਤੇ ਜਿਹੜਾ ਪਰਸਨ ਇਹਨੂੰ ਲੈ ਕੇ ਜਾ ਰਿਹਾ ਸੀ ਉਹ ਕਿਵੇਂ ਲੈ ਕੇ ਜਾ ਰਿਹਾ ਸੀ, ਇਹ ਵੱਖਰੇ ਤੌਰ ਤੇ ਤਫਤੀਸ਼ ਕਰ ਰਹੇ
ਜੀ। ਸਰ, ਬੱਚੇ ਦਾ ਨਾਮ ਕੀ ਹੈਗਾ ਸਰ?
ਆ। ਰਵੀਨ ਨਿਵਾਨ
ਨਿਵਾਨ ਯਾਦਵ ਜੀ। ਤੇ ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ, ਪਰਿਵਾਰ ਕਿੱਥੇ ਦੇ ਰਹਿਣ ਵਾਲੇ?
ਨਾਮਦੇਵ ਕਲੋਨੀ ਪਿੱਛੋਂ ਬੇਸਿਕਲੀ ਤੇ ਇਹ ਯੂਪੀ ਤੋਂ ਨੇ, ਇੱਥੇ ਨਾਮਦੇਵ ਕਲੋਨੀ 'ਚ ਰਹਿੰਦੇ ਆ ਇਹ।
ਨਾਮਦੇਵ ਕਲੋਨੀ ਜੀ। ਸਰ, ਇਹ ਪਰਿਵਾਰ ਆਇਆ ਸੀਗਾ, ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਨਾਮਦੇਵ ਕਲੋਨੀ 'ਚ?
ਇਹ ਪਰਸੋਂ ਸਵੇਰੇ ਆਏ ਆ, 23 ਤਰੀਕ ਨੂੰ ਸਵੇਰੇ ਆਏ ਆ, 6:30 ਵਜੇ ਇਹ ਵਾਰਦਾਤ ਹੋ ਗਈ।
ਜੀ ਜੀ। ਉਸ ਤੋਂ ਬਾਅਦ ਇਹ ਲੱਭਣ ਦੀ ਕੋਸ਼ਿਸ਼ ਲਗਾਤਾਰ।
ਹਾਂ ਹਾਂ ਹਾਂ।
ਕੀ ਕਹਿਣਾ ਚਾਹੋਗੇ ਸਰ, ਕੁਝ ਪਰਿਵਾਰ ਜਿਹੜੇ ਇੱਧਰ ਦੇ ਨੇ, ਕਿਉਂਕਿ ਇਹ ਪਿੰਡ ਨਹੀਂ ਹੈਗਾ, ਸਰਪੰਚੀ ਏਰੀਆ ਪੈਂਦਾ ਵਾ ਪਰ ਸ਼ਹਿਰੀ ਏਰੀਆ ਪੈ ਜਾਂਦਾ ਤੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਧਿਆਨ ਨਹੀਂ ਦਿੰਦੇ, ਪੇਰੈਂਟਸ ਜਿਹੜੇ ਧਿਆਨ ਨਹੀਂ ਦਿੰਦੇ ਤੇ ਉਹਨਾਂ ਦਾ ਬੱਚਾ ਜਿਹੜਾ ਇਹ ਮਿਸ ਹੋ ਜਾਂਦਾ ਹੈ ਤੇ ਕਿਤੇ ਨਾ ਕਿਤੇ ਉਸ ਤੋਂ ਬਾਅਦ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਹੈ। ਜੇਕਰ ਇਹ ਬੱਚਾ ਨਹੀਂ ਮਿਲਦਾ ਤੇ ਪਰਿਵਾਰ ਸਿਰਫ ਰੋਂਦੇ ਹੋਏ ਨਜ਼ਰ ਆ ਰਿਹਾ ਸੀਗਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਧਿਆਨ ਨਹੀਂ ਰੱਖਦੇ ਪਰਿਵਾਰ ਦੇ?
ਦੇਖੋ, ਇਹ ਬੱਚਾ ਮਿਲ ਗਿਆ, ਚਲੋ ਮਿਹਨਤ ਕੀਤੀ ਆ, ਬੱਚਾ ਮਿਲ ਗਿਆ। ਜੇ ਬੱਚਾ ਨਾ ਮਿਲਦਾ ਤੇ ਪਰਿਵਾਰ ਵਾਸਤੇ ਕਿੰਨੀ ਮੁਸ਼ਕਲ ਹੋਣੀ ਸੀ। 3.5 ਸਾਲ ਦਾ ਬੱਚਾ ਨਾ ਕੋਈ ਬੋਲ ਸਕਦਾ, ਨਾ ਆਪਣਾ ਕੋਈ ਐਡਰੈਸ ਦੱਸ ਸਕਦਾ, ਬਹੁਤ ਮਾੜਾ ਇਹ ਹੋਣਾ ਸੀ। ਚਲੋ ਮਿਹਨਤ ਕੀਤੀ ਹੈ, ਮਿਹਨਤ ਦਾ ਫਲ ਮਿਲ ਗਿਆ। ਪਰਿਵਾਰ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਆ ਮੇਰੇ ਵੱਲੋਂ ਹਦਾਇਤ ਆ ਵੀ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ, ਆਪਣੇ ਗੇਟ ਦੇ ਅੰਦਰ ਰੱਖੋ, ਬਾਹਰ ਨਾ ਕੱਢੋ ਬਿਨਾਂ ਵਜ੍ਹਾ, ਠੀਕ ਹੈ ਨਾ, ਇਹੀ ਹਦਾਇਤ ਕੀਤੀ ਜਾਂਦੀ ਜੀ।
ਬਿਲਕੁਲ ਸਰ, ਦੱਸ ਦਈਏ ਬੜੇ ਕਾਬਲੇ ਤਾਰੀਫ ਟਿੱਬਾ ਥਾਣੇ ਦੀ ਜਿਹੜੀ ਪੁਲਿਸ ਹੈ, ਟਿੱਬਾ ਥਾਣੇ ਦੇ ਮੁਖੀ ਜਸਪਾਲ ਸਿੰਘ ਸਬ ਇੰਸਪੈਕਟਰ ਜਿਹੜੇ ਨੇ ਆਪਣੀ ਟੀਮ ਦੇ ਨਾਲ ਬਾਮੁਸ਼ੱਕਤ ਮਿਹਨਤ ਤੋਂ ਬਾਅਦ 24 ਘੰਟੇ ਲਗਾ ਕੇ ਉਸ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਨਾਮਦੇਵ ਕਲੋਨੀ ਦੇ ਮੌਜੂਦਾ ਸਰਪੰਚ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ ਉਹਨਾਂ ਨਾਲ ਵੀ। ਲਗਾਤਾਰ ਸਰ ਤੁਹਾਡੇ ਵੱਲੋਂ ਵੀ ਜਿਹੜੀ ਹੈ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀਗੀ, ਤੇ ਕਿੱਦਾਂ ਤੁਸੀਂ ਇਹਨੂੰ ਲੱਭਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਸੀਗੇ?
ਦੇਖੋ ਜੀ, ਸਾਡੇ ਪਿੰਡ ਦੇ ਨਿਵਾਸੀ ਹੋਣ ਦੇ ਨਾਤੇ ਮੇਰੇ ਕੋਲ ਪਲ ਪਲ ਦੀ ਖਬਰ ਸੀਗੀ। ਪਰਸੋਂ ਫੈਮਿਲੀ ਨੇ ਮੇਰੇ ਨਾਲ ਪਰਸੋਂ ਸ਼ਾਮ ਨੂੰ ਹੀ ਕੰਟੈਕਟ ਕੀਤਾ ਸੀਗਾ ਤੇ ਅਸੀਂ ਸਾਰੇ ਸੋਸ਼ਲ ਮੀਡੀਆ ਤੇ ਵੀ ਪੋਸਟ ਪਾਤੀ ਸੀ ਤੇ ਮਸਜਿਦ, ਮੰਦਰ, ਗੁਰਦੁਆਰੇ ਅਨਾਉਂਸਮੈਂਟ ਕਰਾਤੀ ਸੀ। ਪਰ ਬੱਚਾ ਜਿਹੜਾ ਪੰਚਾਇਤ ਤੋਂ ਬਾਹਰ ਰਾਸਤੇ ਤੁਰਿਆ ਜਾਂਦਾ ਵੀਡੀਓ 'ਚ ਦਿਖਿਆ ਸੀਗਾ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮਿਹਨਤ ਕੀਤੀ ਹੈ ਤੇ ਕੱਲ੍ਹ ਜਗੀਰਪੁਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੈਮਰੇ ਦੀਆਂ ਰਿਕਾਰਡਿੰਗਾਂ ਕਢਾ ਕਢਾ ਕੇ ਦੇਖਿਆ ਗਿਆ ਕਿ ਬੱਚਾ ਕਿੱਧਰ ਨੂੰ ਜਾ ਰਿਹਾ। ਬੱਚਾ ਭੋਡਾ ਕਲੋਨੀ ਤੋਂ ਜਗੀਰਪੁਰ, ਜਗੀਰਪੁਰ ਤੋਂ ਚੁੰਗੀ ਵੱਲ ਨੂੰ ਬੰਦਾ ਬਿਠਾ ਕੇ ਮੋਟਰਸਾਈਕਲ ਤੇ ਅੱਗੇ ਲੈ ਕੇ ਜਾ ਰਿਹਾ। ਜਦੋਂ ਇਹ ਪ੍ਰਸ਼ਾਸਨ ਦੀ ਕਾਨੂੰਨੀ ਪ੍ਰਕਿਰਿਆ ਤੇਜ਼ ਹੋਈ ਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਕਾਰਵਾਈ ਹੋਣ ਵਾਲੀ ਆ ਤੇ ਉਹ ਬੰਦਾ ਮੈਨੂੰ ਐਵੇਂ ਲੱਗ ਰਿਹਾ ਕਿ ਰਸਤੇ 'ਚ ਬੱਚੇ ਨੂੰ ਛੱਡ ਕੇ ਚਲਾ ਗਿਆ। ਤੇ ਇਹ ਬਹੁਤ ਹੀ ਵਧੀਆ ਕਾਰਗੁਜ਼ਾਰੀ ਆ ਪ੍ਰਸ਼ਾਸਨ ਦੀ ਕਿ 24 ਘੰਟਿਆਂ ਦੇ ਵਿੱਚ ਹੀ ਇਹ ਬੱਚੇ ਨੂੰ ਬਰਾਮਦ ਕਰਕੇ ਬੱਚੇ ਦੇ ਮਾਪਿਓ ਦੇ ਹਵਾਲੇ ਕੀਤਾ ਹੈ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ। ਇਸ ਤੋਂ ਇਲਾਵਾ ਜਗੀਰਪੁਰ ਦੇ
ਜੀ ਬਿਲਕੁਲ
ਦਿਓਲ ਜੀ ਜਿਹੜੇ ਹੈਗੇ, ਉਹਨਾਂ ਦੇ ਫਾਦਰ ਸਾਹਿਬ ਜਾ ਕੇ ਭਾਮੀਆਂ ਤੋਂ ਲੈ ਕੇ ਆਏ ਬੱਚੇ ਨੂੰ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਬਿਲਕੁਲ ਸਰ, ਇੱਕ ਸੂਤਰਾਂ ਵਾਲੇ ਖਬਰ ਸੀਗੀ, ਲੋਕਾਂ ਦਾ ਵੀ ਕਹਿਣਾ ਸੀਗਾ ਕਿ ਕਿਸੇ ਸਕੂਟੀ ਦੇ ਉੱਤੇ ਬਿਠਾ ਕੇ ਲੈ ਕੇ ਜਾ ਰਿਹਾ ਸੀਗਾ। ਸਰ, ਕੋਈ ਪਰਚਾ ਵਗੈਰਾ ਦਰਜ ਕੀਤਾ ਗਿਆ ਹੁਣ ਤੱਕ ਤੇ ਜਾਂ ਸਿਰਫ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਨਹੀਂ ਜੀ, ਉਹੀ ਗੱਲ ਕਹਿ ਰਹੇ ਆ ਨਾ ਵੀ ਉਹ ਸਕੂਟਰੀ ਤੇ ਬਿਠਾ ਕੇ ਤੇ ਲੈ ਕੇ ਜਾ ਰਿਹਾ। ਕੀ ਪਤਾ ਉਹ ਇਹਨੂੰ ਆਪਣੇ ਕਿਤੇ ਇਹਨਾਂ ਦੇ ਘਰ ਛੱਡਣ ਵਾਸਤੇ ਜਾਂ ਕਿਤੇ ਪੁੱਛਗਿੱਛ ਕਰਦਾ ਹੋਵੇ ਵੀ ਕਿਹਦਾ ਬੱਚਾ, ਇਹਦੇ ਬਾਰੇ ਕਨਫਰਮ ਕਰਾਂਗੇ ਨਾ ਫਿਰ ਦੇਖੋ।
ਬਿਲਕੁਲ ਸਰ, ਦੱਸ ਦਈਏ ਕਿ ਮੌਜੂਦਾ ਸਰਪੰਚ ਸੀਗੇ, ਉਹਨਾਂ ਵੱਲੋਂ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ, ਪਰ ਉਸ ਪਰਿਵਾਰ ਨਾਲ ਮਿਲਾਵਾਂਗੇ ਜਿਹੜਾ ਪਰਿਵਾਰ ਸਿਰਫ ਰੋ ਰਿਹਾ ਸੀਗਾ, ਜਿਸ ਪਰਿਵਾਰ ਦਾ ਬੱਚਾ ਸੀਗਾ 3.5 ਸਾਲਾਂ ਦਾ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕਿ ਪਰਿਵਾਰ ਸਾਡੇ ਨਾਲ ਮੌਜੂਦ ਹੈ। ਇਹ ਬੱਚਾ ਦੇਖ ਸਕਦੇ ਹੋ ਗੋਦੀ ਦੇ ਵਿੱਚ ਫੜਿਆ ਹੋਇਆ ਵਾ, ਇਹ ਉਹਦੀ ਮਾਂ ਵਾ ਉਸ ਬੱਚੇ ਦੀ। ਸੋ ਗੱਲਬਾਤ ਕਰਦੇ ਹਾਂ ਉਹਦੇ ਨਾਲ। ਨਾਮ ਕੀ ਹੈਗਾ ਤੁਹਾਡਾ ਪੂਰਾ?
परविंद यादव।
ਕਿੱਦਾਂ ਹੁਣ ਮਹਿਸੂਸ ਹੋ ਰਿਹਾ ਵਾ, ਕਿਉਂਕਿ ਤੁਸੀਂ ਜੇਕਰ ਪਰਸੋਂ ਦੀ ਗੱਲ ਹੈ ਤੇ ਜਦੋਂ ਬੱਚਾ ਜਾਂਦਾ ਉਸ ਤੋਂ ਬਾਅਦ ਕਿਸ ਤਰੀਕੇ ਤੁਸੀਂ ਲਗਾਤਾਰ ਕੋਸ਼ਿਸ਼ ਕੀਤੀ, ਕਿੱਦਾਂ?
जी, हमने तो बहुत कोशिश की है। बाद में फिर हमने सर को भी बोला था, बड़े सर को, इन्होंने भी कार्रवाई की है।
ਜੀ
जी।
ਜੀ, ਤੇ ਹੁਣ ਬੱਚਾ ਮਿਲ ਗਿਆ?
जी, बच्चा मिल गया।
ਕਦੋਂ ਮਿਲਦਾ ਤੁਹਾਨੂੰ?
ये कल शाम 8 बजे।
8 ਵਜੇ ਦੇ ਕਰੀਬ।
जी, और पुलिस चौकी से फ़ोन आया था कि वो बच्चा मिल गया है, आ जाओ थाने पे। तो हम लोग आए तो बच्चा यहाँ पे आ गया।
ਤੇ ਹੁਣ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੂੰ, ਜਿਹੜੇ ਲੋਕ ਧਿਆਨ ਨਹੀਂ ਰੱਖਦੇ ਆਪਣੇ ਬੱਚਿਆਂ ਦਾ, ਉਹਨਾਂ ਨੂੰ ਕੋਈ ਮੈਸੇਜ ਹੈਗਾ ਤੁਹਾਡੇ ਵੱਲੋਂ?
जी, मैं तो यही कहूँगा कि वो सबको अपने बच्चे की ध्यान रखना चाहिए, ऐसे कहीं अकेले ना जाएँ, अंदर ही रहें तो ज़्यादा बढ़िया रहेगा, क्योंकि शहरी इलाका है, भीड़ भाड़ रहती नहीं तो लोग के काम पे चले जाते हैं, कोई रहता नहीं है गली में, बच्चा किधर निकल जाए इसका ध्यान रखना चाहिए। जी।
ਪੁਲਿਸ ਨੂੰ ਕਿੰਨਾ ਧੰਨਵਾਦ ਕਰੋਗੇ ਕਿ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਚਾਹੋਗੇ?
जी, पुलिस का भी बहुत बहुत धन्यवाद है और उन्होंने मेहनत भी की है, हमारा सहयोग दिया ते मीडिया का भी बहुत बहुत शुक्रगुजार हैं कि उन्होंने भी काफ़ी साथ दिया, सपोर्ट किया हमें जी।
ਇਹ ਬਿਲਕੁਲ ਸਰ, ਕੀ ਕਹਿਣਾ ਚਾਹੋਗੇ, ਲਾਸਟ ਮੈਸੇਜ ਕੀ ਆ ਤੁਹਾਡਾ ਲੋਕਾਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਵੇਂ ਪੰਜਾਬ ਪੁਲਿਸ ਨੇ ਇਸ ਕੰਮ ਦੇ ਵਿੱਚ ਬੜੀ ਮਿਹਨਤ ਕੀਤੀ ਆ, ਕਾਬਲੇ ਤਾਰੀਫ ਆ। ਇਸ ਤੋਂ ਇਲਾਵਾ ਜਿਹੜੇ ਪੇਰੈਂਟਸ ਇੱਦਾਂ ਬੱਚਿਆਂ ਨੂੰ ਕੰਮ ਤੇ ਵਿੱਚ, ਗਰੀਬੀ ਦਬਕਾ ਸਾਡੇ ਏਰੀਏ ਦਾ, ਕਿ ਜਿਹੜੇ ਫਾਦਰ ਆ ਉਹ ਤਾਂ ਕੰਮ ਤੇ ਚੱਲ ਜਾਂਦੇ ਆ, ਜਿਹੜੀ ਫੈਮਿਲੀ ਆ ਉਹਨਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਨੂੰ ਘਰ ਦੇ ਅੰਦਰ ਹੀ ਰੱਖਣ, ਤਾਂ ਜੋ ਇਹ ਜੋ ਜਿਹੜੀ ਇਸ ਵਾਰੀ ਪ੍ਰੋਬਲਮ ਆਈ ਹੈ, ਇਹ ਅੱਗੇ ਤੋਂ ਨਾ ਆਵੇ।
ਬਿਲਕੁਲ, ਸੋ ਦੱਸ ਦਈਏ ਕਿ ਮੌਜੂਦਾ ਸਰਪੰਚ ਮੌਜੂਦ ਸੀਗੇ, ਪਰਿਵਾਰ ਮੌਜੂਦ ਸੀਗਾ। ਪਰਿਵਾਰ ਨੂੰ ਬੱਚਾ ਮਿਲ ਜਾਂਦਾ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੈ ਤੁਹਾਡੇ ਜਰੀਏ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਸੀਗੀ ਕਿ ਇੱਕ ਬੱਚਾ ਜਿਹੜਾ ਵਾ ਨਾਮਦੇਵ ਕਲੋਨੀ ਤੋਂ ਮਿਸ ਹੁੰਦਾ ਹੈ। ਹਾਲਾਂਕਿ ਉਹ ਬੱਚਾ ਜਿਹੜਾ ਮਿਲ ਗਿਆ। ਸੋ ਵੱਧ ਤੋਂ ਵੱਧ ਕਮੈਂਟ ਵੀ ਕਰਨੇ, ਨਾਲ ਵੱਧ ਤੋਂ ਵੱਧ ਸ਼ੇਅਰ ਕਰਨੀ ਵੀਡੀਓ, ਕਿ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦਾ ਖਿਆਲ ਨਹੀਂ ਰੱਖਦੇ ਜਾਂ ਧਿਆਨ ਨਹੀਂ ਦਿੰਦੇ, ਉਹਨਾਂ ਕੋਲ ਇਹ ਖਬਰ ਜਿਹੜੀ ਹੈ ਜਲਦ ਤੋਂ ਜਲਦ ਪਹੁੰਚੇ ਤੇ ਉਹ ਵੀ ਆਪਣੇ ਬੱਚਿਆਂ ਦਾ ਜਿਹੜਾ ਖਿਆਲ ਰੱਖਣ, ਕਿਉਂਕਿ ਬੱਚਿਆਂ ਦਾ ਖਿਆਲ ਰੱਖਣਾ ਤੁਹਾਡੀ ਖੁਦ ਦੀ ਜ਼ਿੰਮੇਵਾਰੀ ਹੈ, ਕਿਉਂਕਿ ਉਹਨਾਂ ਦੀ ਉਮਰ ਜਿਹੜੀ ਹੈ ਕਾਫੀ ਛੋਟੀ ਹੁੰਦੀ ਹੈ। ਸੋ ਕਿਤੇ ਨਾ ਕਿਤੇ ਲਗਾਤਾਰ ਪੁਲਿਸ ਵੀ ਨਾਲ ਖੜੀ ਹੈ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨਾਲ ਖੜੇ ਨੇ, ਬੜੇ ਕਾਬਲੇ ਤਾਰੀਫ Ludhiana ਪੁਲਿਸ, ਜਿਨ੍ਹਾਂ ਵੱਲੋਂ 24 ਘੰਟੇ ਦੇ ਅੰਦਰ ਅੰਦਰ ਬੱਚੇ ਨੂੰ ਜਿਹੜਾ ਲੱਭ ਕੇ ਪਰਿਵਾਰ ਦੇ ਹੈਂਡਓਵਰ ਕੀਤਾ ਗਿਆ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।